ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਾਰੇ ਠੀਕ ਠਾਕ ਹੋ? ਤੇ ਅੱਜ ਹੈਗਾ ਸਾਡੇ ਗੁਰਪੁਰਬ ਦਾ ਪ੍ਰੋਗਰਾਮ ਤੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣਾ ਹੈ ਅੱਜ ਗੁਰਦੁਆਰੇ। ਸਾਹ ਚੜ੍ਹ ਗਿਆ। ਤੇ ਅਸੀਂ ਪਹਿਲਾਂ ਚੱਲੇ ਆਂ ਗੁਰਦੁਆਰੇ ਸੇਵਾ ਕਰਨ ਤੇ ਭਾਬੀ ਹੁਣੀ ਵੀ ਚੱਲੇ ਆ ਸਾਡੇ ਨਾਲ। ਤੇ ਅਸੀਂ ਹੁਣ ਤੁਰੀਆਂ ਜਾਂਦੀਆਂ ਆ, ਲੈਣਾ ਆ ਹੁਣ ਟਰਾਈਸਾਈਕਲ। ਜਿੱਦਾਂ ਆਪਾਂ ਇੱਥੋਂ ਆਟੋ ਲਈਦਾ ਆ, ਇੱਥੇ ਅਸੀਂ ਟਰਾਈਸਾਈਕਲ ਲੈ ਕੇ ਤੇ ਫਿਰ ਜਾਣਾ ਆ। ਤੇ ਅੱਜ ਕਰਾਂਗੇ ਉੱਥੇ ਸੇਵਾ ਤੇ ਰੌਣਕਾਂ ਲੱਗਣਗੀਆਂ ਅੱਜ ਗੁਰੂ ਘਰ ਦੇ ਵਿੱਚ। ਤੇ ਫਿਰ ਮਿਲਦੇ ਆ ਫਿਰ ਉੱਥੇ ਜਾ ਕੇ, ਕੀ ਕੀ ਬਣਦਾ ਆ, ਕੀ ਕੀ ਕਰਨਾ ਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਚਲੋ ਠੀਕ ਹੈ ਜੀ। ਚੁਗਲੀਆਂ ਨਹੀਂ ਕਰਨੀ, ਵਾਹਿਗੁਰੂ ਵਾਹਿਗੁਰੂ ਸਤਿਨਾਮ ਕਰਨਾ। ਸ਼ਬਦ ਲਾਓ, ਸ਼ਬਦ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਦੇਖੋ ਸੇਵਾਦਾਰਨੀਆਂ ਬੈਠੀਆਂ। ਦੀਪੂ, ਮਾਸਕ ਕਾਹਤੋਂ ਲਾਇਆ ਤੂੰ?
ਹਾਂਜੀ?
ਮਾਸਕ ਕਾਹਤੋਂ ਲਾਇਆ?
ਉੱਥੇ ਹੀ।
ਐਵੇਂ ਲੱਗਾ ਰਾਤ ਹਨੇਰਾ ਹੋ ਗਿਆ।
ਹਾਂ, ਤੇ ਘੁੰਮੀ ਜਾਂਦਾ ਹੁਣ।
ਹਾਂਜੀ।
ਗਜਰੇਲਾ ਬਣੇਗਾ ਜੀ।
ਭਾਬੀ ਹੁਣੀ ਕੀ ਬਣਾਉਂਦੇ ਆ?
ਭਾਬੀ ਚਣਿਆਂ ਨੂੰ ਤੜਕਾ ਲਾ
ਰਹੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਦੇਖ ਲਓ ਆਏ ਆ ਪੂਰੇ 12 ਕੁ ਵਜੇ ਦੇ ਆਏ ਹਾਂ ਤੇ ਗੁਰਦੁਆਰਾ ਸਾਹਿਬ ਸੇਵਾ ਤੇ। ਤੇ ਸਮੋਸੇ ਵਗੈਰਾ ਬਣ ਗਏ ਆ ਪੂਰੇ, ਐਨ ਕੰਪਲੀਟ ਕਰਤਾ ਕੰਮ। ਸਬਜ਼ੀਆਂ ਸੁਬਜ਼ੀਆਂ ਕੱਟਤੀਆਂ, ਹੁਣ ਬਣਾਉਂਦੇ ਪਏ ਸਾਰੇ। ਤੇ ਰਿੰਪਲ ਹੁਣੀ ਹੁਣ ਪ੍ਰਸ਼ਾਦਾ ਲਾਉਣ ਲੱਗੀਆਂ। ਜਦ ਤੱਕ ਮੈਂ ਤੁਹਾਨੂੰ ਡੈਕੋਰੇਸ਼ਨ ਦਿਖਾਉਂਦਾ ਜਿਹੜੀ ਆਪਾਂ ਇੱਥੇ ਕੀਤੀ ਸੀਗੀ। ਲਓ ਜੀ, ਪਹਿਲਾਂ ਉੱਪਰ ਦੇਖੋ। ਓਏ। ਆਹ ਲਓ ਜੀ। ਲਓ ਜੀ, ਸਾਡੀਆਂ ਬੀਬੀਆਂ ਲੱਗੀਆਂ ਪ੍ਰਸ਼ਾਦਾ ਲਾਉਣ। ਓਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ? ਹਾਂਜੀ, ਤੁਸੀਂ ਕੀ ਕਰਨਾ ਆ?
ਪ੍ਰਸ਼ਾਦੇ ਪਕਾ ਰਹੇ ਹਾਂ।
ਅੱਛਾ, ਥੱਲਣੇ ਆ ਤੁਸੀਂ?
ਥੱਲਣੇ ਆ।
ਭੱਠੀ ਬਹੁਤ ਤੇਜ਼ ਆ ਚੱਲਦੀ ਹੈ ਨਾ। ਸੇਕ ਇੱਥੋਂ ਸੇਕ ਆਉਂਦਾ। ਇੱਥੇ ਖੜਾ ਹੋਵੀਂ ਜੇ ਇਦਾਂ ਦਾ। ਹੈਂ? ਹਾਂਜੀ, ਕਿੱਦਾਂ ਸਾਰੇ? ਲਓ ਜੀ, ਆਪਾਂ ਤਿਆਰ ਹੋਣ ਆਏ ਸੀ ਘਰ ਤੇ ਤਿਆਰ ਵਗੈਰਾ ਹੋ ਕੇ ਤੇ ਹੁਣ ਦੁਬਾਰਾ ਫਿਰ ਚੱਲੇ ਆਪਾਂ ਗੁਰਦੁਆਰਾ ਸਾਹਿਬ। ਤੇ ਸਵੇਰ ਦੇ ਗਏ ਸੀ ਇੱਦਾਂ ਤੇ ਸੇਵਾ ਕਰਕੇ ਆ ਗਏ ਸੀਗੇ ਤੇ ਹੁਣ ਤਿਆਰ ਹੋ ਕੇ ਚੱਲੇ ਵਾਪਸ। ਗੱਡੀ ਕਰ ਲਈ ਆਪਾਂ ਸਟਾਰਟ ਤੇ ਰਿੰਪਲ ਹੁਣੀ ਅੰਦਰ ਤਿਆਰ ਹੁੰਦੇ ਸੀਗੇ ਤੇ ਮੈਂ ਕਿਹਾ ਚਲੋ ਵਲੌਗ ਬਣਾਉਣਾ। ਭਾਜੀ ਹੁਣੀ ਚੱਲ ਗਏ ਆ ਤੇ ਵੀਡੀਓ ਸ਼ੂਟ ਕਰੂੰਗਾ ਮੈਂ ਫੋਨ ਤੇ ਹੀ।
ਕਿਉਂਕਿ ਕੈਮਰੇ ਦਾ ਕਾਰਡ ਰਹਿ ਗਿਆ ਭਾਜੀ ਘਰੇ ਤੇ ਕੈਮਰਾ ਇੱਧਰ ਰਹਿ ਗਿਆ, ਤੇ ਹੁਣ ਮੈਂ ਫੋਨ ਤੇ ਸ਼ੂਟ ਕਰੂੰਗਾ। ਤੇ ਚਲੋ ਠੀਕ ਆ, ਬਾਕੀ ਉੱਥੇ ਜਾ ਕੇ ਮਿਲਦੇ ਆ ਤੇ ਦਿਖਾਉਂਦੇ ਤੁਹਾਨੂੰ ਸਾਰਾ ਵਲੌਗ ਤੇ ਕਰਾਉਂਦਾ ਦਰਸ਼ਨ ਤੁਹਾਨੂੰ ਸਾਰੀਆਂ ਸੰਗਤਾਂ ਦੇ ਤੇ ਨਾਲੇ ਸਾਡੇ ਗੁਰਦੁਆਰਾ ਸਾਹਿਬ ਦੇ। ਡੈਕੋਰੇਸ਼ਨ ਤੁਸੀਂ ਦੇਖ ਹੀ ਲਈ ਹੋਣੀ ਆ ਤੇ ਹੁਣ ਹੋਰ ਡੈਕੋਰੇਸ਼ਨ ਹੋਈ ਹੋਣੀ, ਕਿਉਂਕਿ ਤਾਜ਼ਾ ਜਿਹੜੇ ਫੁੱਲ ਲਿਆਂਦੇ ਉਹ ਵੀ ਉੱਥੇ ਰੱਖਣੇ ਸੀਗੇ। ਤੇ ਜਾ ਕੇ ਕਰਦੇ ਤਿਆਰੀ ਫਿਰ ਹੋਰ, ਹਨਾ, ਸੰਗਤਾਂ ਆਉਣ ਵਾਲੀਆਂ ਆ ਸਾਰੀਆਂ। ਚਲੋ ਮਿਲਦੇ ਅੱਗੇ ਜਾ ਕੇ ਫਿਰ। ਚੱਲੀਏ?
ਚਲੋ ਚਲੋ।
ਚਲੋ ਜੀ।
ਹਾਂਜੀ।
ਚਲੋ ਫਿਰ।
ਚਲੋ।
ਸੇਵਾ ਦਾ ਥੱਕ ਗਿਆ ਨਾ ਸਵੇਰੇ ਸੇਵਾ ਕਰਕੇ। ਚਲੋ ਚਲੋ, ਬੈਠੋ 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 ਜਲਦੀ ਜਲਦੀ ਗੱਡੀ 'ਚ। ਚਲੋ ਠੀਕ ਹੈ ਜੀ, ਮਿਲਦੇ ਫਿਰ ਅੱਗੇ ਜਾ ਕੇ।
ਸਾਚ ਨਾਮ ਆਧਾਰ ਮੇਰਾ, ਜਨ ਭੁੱਖਾ ਸਭ ਗਵਾਈਆਂ। ਕਰ ਸਾਂਤ ਸੋ ਕਰ ਬਣਾਏ ਵਸਿਆ, ਜਿਨ ਇੱਛਾ ਸਭ ਬੁਝਾਈਆਂ। ਸਦਾ ਕੁਰਬਾਨ ਕਰਾ ਕਰ ਵਿਠੋ, ਜਿਸ ਦੇ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਬਰ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਮਾਇਆ।
ਸਤਿ ਸ਼੍ਰੀ ਅਕਾਲ ਭਾਈ। ਆਹ ਬੰਦਾ ਪੱਕਾ ਹੀ ਆ। ਸਤਿ ਸ੍ਰੀ ਅਕਾਲ ਜੀ। ਸਮੋਸੇ ਵਾਲਾ ਭਾਈ, ਸਮੋਸੇ ਵਾਲਾ ਭਾਈ, ਸਤਿ ਸ੍ਰੀ ਅਕਾਲ ਜੀ। ਹਾਂ। ਮੇਰਾ ਕਾਰਡ ਛੱਡੇ। ਦਿੰਦਾ, ਦਿੰਦਾ, ਵੇਟ ਕਰ।
ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪੈ ਹਰਿ ਜੈਸੇ। ਧਰੂ ਪ੍ਰਹਿਲਾਦ ਜਪੈ ਹਰਿ ਜੈਸੇ, ਧਰੂ ਪ੍ਰਹਿਲਾਦ ਜਪੈ ਹਰਿ ਜੈਸੇ। ਦੀਨ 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 ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਵੇ। ਦੀਨ ਦਿਆਲ ਭਰੋਸੇ ਤੇਰੇ। ਜਾਂ ਤਿਸ ਪਾਵੈ ਤਾਂ ਹੁਕਮ ਮਨਾਵੈ, ਜਾਂ ਤਿਸ ਪਾਵੈ ਤਾਂ ਹੁਕਮ ਮਨਾਵੈ। ਜਾਂ ਤਿਸ ਪਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਦੀਨ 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 ਦਿਆਲ ਭਰੋਸੇ ਤੇਰੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਵੇ। ਦੀਨ ਦਿਆਲ ਭਰੋਸੇ ਤੇਰੇ। ਗੁਰ ਪ੍ਰਸਾਦ ਐਸੀ ਬੁੱਧ ਸਮਾਣੀ,
ਰੋਵਣ ਲਗਤ ਹੈ ਮਾਇਆ ਗਈ ਤਬ, ਰੋਵਣ ਲਗਤ ਹੈ ਮਾਇਆ ਗਈ ਤਬ, ਰੋਵਣ ਲਗਤ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਬਿਨਸ ਗਿਆ ਜਾਏ ਕਹੂੰ ਸੋ ਮਾਨਾ। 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 ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਮਾਟੀ ਕੋ ਪੁਤਲਾ ਕੈਸੇ ਨਚਤ ਹੈ।
ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਹਮ ਔਗਣ ਤੁਮ ਉਪਕਾਰੀ। ਹਮ ਔਗਣ ਤੁਮ ਉਪਕਾਰੀ, ਹਮ ਔਗਣ। ਮਾਧੋ, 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 ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਤੁਮ ਚੰਦਨ ਹਮ ਰਿੰਦ ਬਾਪਰੇ। ਤੁਮ ਚੰਦਨ ਹਮ ਰਿੰਦ ਬਾਪਰੇ, ਸੰਗ ਤੁਮਾਰੇ ਵਾਸਾ। ਸੰਗ ਤੁਮਾਰੇ ਵਾਸਾ। ਮਾਧੋ, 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 ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਮਾਧੋ, ਮਾਧੋ, ਮਾਧੋ।
ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਨਿਜ ਰੂਖ ਤੇ ਊਚ ਪਏ ਹੈ, ਨਿਜ ਰੂਖ ਤੇ ਊਚ ਪਏ, ਗੰਧ ਸੁਗੰਧ ਨਿਵਾਸਾ।
ਅਕਾਲ।
ਸਤਨਾਮ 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 ਜੀ।
ਵਾਹਿਗੁਰੂ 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 ਜੀ।
ਸਤਨਾਮ
ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ।
ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ।
ਧੰਨ ਧੰਨ ਗੁਰੂ ਰਵਿਦਾਸ ਜੀ।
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 ਧੰਨ ਧੰਨ ਗੁਰੂ ਹਰਿ ਰਾਏ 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 ਜੀ।
ਧੰਨ ਧੰਨ ਸਿੰਘੋ ਸ਼ਹੀਦੋ।
ਧੰਨ ਧੰਨ ਸਿੰਘੋ ਸ਼ਹੀਦੋ।
ਧੰਨ ਧੰਨ ਸਿੰਘੋ ਸ਼ਹੀਦੋ।
ਧੰਨ ਧੰਨ ਸਿੰਘੋ ਸ਼ਹੀਦੋ।
ਸਤਨਾਮ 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 ਜੀ।
ਵਾਹਿਗੁਰੂ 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 ਜੀ।
ਸਤਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।